ਦੇਸੀ ਨੁਸਖਾ, ਦੇਸੀ ਨੁਸਖਾ ਕਾਮਯਾਬ ਹੋ ਗਿਆ, ਹੋ ਗਿਆ ਜੀ, ਹੋ ਗਿਆ। ਲਓ ਜੀ, ਡੈਡੀ ਹੁਣੀ ਆ ਗਏ ਆ ਛੱਡ ਕੇ। ਖਲਾਰਾ ਦੇਖੋ, ਮੰਮੀ ਉਹਨਾਂ ਨੂੰ ਛੱਡ ਕੇ ਆ ਗਏ। ਮੰਮੀ ਹੁਣ ਕਹਿੰਦੇ ਮੈਂ ਪੱਕਾ ਹੀ ਚੱਲਣਾ, ਆਉਣਾ ਨਹੀਂ ਨਾ। ਡੈਡੀ ਪੱਕਾ ਚੱਲ ਗਏ। ਕਹਿੰਦੀ ਬਾਹਰ ਬੜਨ ਵਾਲੀ, ਕਹਿੰਦੀ ਮੰਮੀ ਉੱਧਰ ਘਰ ਸਾਡਾ ਕਦੋਂ ਬਣੂਗਾ?
ਹਾਂ,
ਉੱਧਰ ਦਾ ਘਰ ਬਸ ਸਾਰੇ ਜਣੇ ਸਪੋਰਟ ਕਰਦੇ ਰਹੋ ਸਹਿਜੂ ਦਾ ਉੱਧਰ ਦਾ ਘਰ ਸਪਨਾ ਪੂਰਾ ਕਰਦੀ ਹੈ ਉਹ ਵਾਲੇ ਘਰ ਦਾ।
ਸਹਿਜੂ ਦਾ ਸ਼ੌਂਕ ਆ ਕਿ ਘਰ ਦੇ ਵਿੱਚ ਜੇ ਕੋਈ ਘਰ ਚ ਐਂਟਰੀ ਕਰੇ ਤਾਂ ਬਾਹਰ ਘੰਟੀ ਮਾਰ ਕੇ ਆਵੇ ਨਾ।
ਹਾਂ, ਇਹ ਸੁਪਨਾ ਆਇਆ।
ਏਦਾਂ ਹੀ ਸਹਿਜੂ ਦਾ ਇਹ ਆ ਸੁਪਨਾ ਕਿ ਜੇ ਕੋਈ ਘਰ ਆਵੇ ਤਾਂ ਘੰਟੀ ਮਾਰ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਮੂੰਹ ਬੰਨਿਆ ਆ।
ਅੱਜ ਆਪਾਂ ਬੈਠੇ ਆ ਰੋਡ ਦੇ ਕੰਢੇ ਤੇ,
ਵੇਟ ਕਰਨ ਦੇ ਆ ਅਸੀਂ, ਸੀਮਿੰਟ ਦਾ ਇੱਕ ਬੋਰਾ ਵਾਪਸ ਕਰਨ ਆਏ ਸੀ
ਸੀਮੈਂਟ ਵਾਪਸ ਕਰਨ ਆਏ ਸੀਗੇ। ਇੱਕ ਬੋਰਾ ਵਾਧੂ ਸੀਗਾ ਤੇ ਉਹਦੇ ਲਈ ਆਪਾਂ ਹੁਣ ਸਮਾਨ ਹੋਰ ਲੈ ਕੇ ਜਾਣਾ ਆ।
ਤੇ ਪੱਟੀ ਜਾਣੀ ਆ, ਹੋਰ ਕੀ ਰੰਗ ਲੈ ਜਾਣਾ।
ਤੇ ਦੁਕਾਨ ਬੰਦ ਆ, ਉਹ ਕਿਤੇ ਗਏ ਆ।
ਸਾਨੂੰ ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ।
ਅੱਧੇ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਸਾਨੂੰ ਬੈਠਿਆਂ ਨੂੰ ਇੱਥੇ।
ਚਾਰ ਚਾਰ ਗੋਲ ਗੱਪੇ ਖਾ ਕੇ ਹਟੇ।
ਚਾਰ ਚਾਰ ਗੋਲ ਗੱਪੇ, ਉਹ ਗੋਲ ਗੱਪੇ ਵਿੱਚ ਬਣਾ ਕੇ ਬਣਾਉਣੀ ਸੀ ਨਾਲ।
ਆਹੋ, ਗੋਲ ਗੱਪੇ ਖਾ ਕੇ ਹਟੇ, ਯਾਦ ਨਹੀਂ ਆਇਆ ਕਿ ਅਸੀਂ ਬਜੇ ਕਲਿੱਪ ਲੈਣਾ ਸੀ। ਹੁਣ ਬੈਠੇ ਆ ਬਜਰੀ ਚਾਰ
ਏਦਾਂ ਲਿਬੜੇ ਲੁਬੜੇ ਆਈ, ਮੂੰਹ ਬੰਨੇ ਆ, ਵਿੱਚ ਕਈ ਸਾਨੂੰ ਜਾਣਨ ਵਾਲੇ ਮਿਲ ਰਹੇ ਆ।
ਆ ਦੇਖਿਓ, ਮੈਂ ਥੱਲੇ ਕਰਿਓ ਚੱਪਲਾਂ, ਮੈਂ ਦੇਖਿਓ ਕਿਹੜੀ ਪਾ ਕੇ ਆਈ। ਇਹ ਕੰਮ 'ਚ ਦੇਖ ਲਓ, ਚੱਪਲਾਂ ਮੈਂ ਕਿਹੜੀ ਪਾ ਕੇ ਆਈ। ਇੱਕ ਚੱਪਲ ਹੋਰ, ਇੱਕ ਹੋਰ।
ਆਹ ਦੇਖੋ ਚੱਪਲਾਂ ਪਾ ਕੇ ਇੱਕ ਹੋਰ ਪਾ ਜਾਂਦੀ, ਇੱਕ ਹੋਰ ਪਾ ਜਾਂਦੀ। ਚੱਪਲਾਂ ਦੇਖ ਪਾ ਕੇ ਆਈ, ਚੱਪਲਾਂ ਤਾਂ ਪਾਇਆ ਹੁੰਦੀ ਸਹੀ ਦੱਸ।
ਮੈਂ ਕਾਲੀ ਕਾਲੀ ਚ ਹੁਣ ਕੋਈ ਲੱਭਦੀ ਨਹੀਂ ਸੀ, ਤੁਸੀਂ ਬਾਜਾਂ ਮਾਰੀ ਜਾਂਦੇ ਸੀ। ਕਾਲੀ ਕਾਲੀ ਕੱਪੜੇ ਦੇਖੇ ਮੇਰੇ।
ਮੂੰਹ ਲਪੇਟ ਕੇ ਬੈਠੀ ਆ ਬਾਹਰ।
ਹਾਂ ਹਾਂ, ਉਧਰ ਮੈਂ ਮਸ਼ੀਨ ਵੀ ਲਾ ਕੇ ਆਈ ਕੱਪੜੇ ਧੋਣ ਵਾਲੀ, ਵਿੱਚ ਲੱਤਾਂ ਸਾਰੇ ਪਾਸੇ ਅੜਾਈਆਂ। ਜਸਲੀਨ ਦਾ ਪੁੱਛਿਆ, ਕਹਿੰਦੇ ਉਹ ਤਾਂ ਚੁੱਪ ਕਰ ਗਈ ਆ।
ਜਸਲੀਨ ਨੂੰ ਫੜਾ ਕੇ ਆਏ ਘਰ ਤੇ ਭਾਜੀ ਹੁਣੀ ਤਾਂ ਆਏ ਨਹੀਂ ਦੁਕਾਨ ਵਾਲੇ, ਵੇਟ ਕਰ ਰਹੇ ਆ। ਗਰਮੀ ਬਹੁਤ ਜ਼ਿਆਦੇ ਆ, ਸੇਕ ਪੈਣ ਦਿਆ ਆ,
ਸੀਮੈਂਟ ਦਾ ਬੋਰਾ ਸੀ ਉਹ ਫਿਰ ਟਕਾਤਾ ਆ।
ਸੇਕ ਪੈਣ ਦਿਆ ਪੂਰਾ। ਸੀਮੈਂਟ ਦਾ ਪੂਰਾ ਉੱਥੇ ਟਿਕਾਤਾ ਆ ਤੇ ਗੋਲ ਗੱਫੇ ਖਾ ਲਏ।
ਨਾਲੇ ਸਾਡੇ ਉੱਥੇ ਰਸਤੇ 'ਚ ਛਬੀਲ ਲੱਗੀ ਸੀ, ਸਾਨੂੰ ਘੁੰਮ ਕੇ ਵੀ ਆਉਣਾ ਪਿਆ।
ਤੇ ਸਾਰਿਆਂ ਦਾ thank you ਜੀ, ਕੱਲ੍ਹ ਵਾਲੇ ਬਲੌਗ ਨੂੰ ਸਾਡੇ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਸਾਰੇ ਬਲੌਗਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਆ ਤੁਸੀਂ, ਤੇ ਤੁਹਾਡਾ ਬਹੁਤ ਬਹੁਤ thank you ਜੀ। ਇੱਦਾਂ ਹੀ ਪਿਆਰ ਕਰਦੇ ਰਹੋ ਸਾਡੇ ਸਾਰੇ ਬਲੌਗਸ ਨੂੰ। ਤੇ ਅੱਜ ਜਿਹੜਾ ਆਪਾਂ ਕਮਰਾ ਰੈਡੀ ਕਰ ਰਹੇ ਆ,
ਕੰਪਲੀਟ ਹੋਏ ਨਾ, ਤੁਹਾਨੂੰ ਫੁੱਲ ਲੁੱਕ ਸ਼ਾਮ ਨੂੰ ਮਿਲ ਜਾਣੀ ਆ।
ਪੁੱਟੀ ਵੱਜ ਰਹੀ ਹੈ ਅੰਦਰ,
ਭਾਵੇਂ ਟਾਈਮ ਲੱਗ ਜਾਵੇ ਥੋੜਾ, 9 9:30 ਵਜੇ ਵਲੋਗ ਆ ਜਾਊਗਾ, ਪਰ ਫੁੱਲ ਲੁੱਕ ਅੱਜ ਤੁਹਾਨੂੰ ਦਿਖਾ ਦੇਣੀ ਆ। ਤੁਸੀਂ ਬਹੁਤ
ਦੇਖਦੇ ਆ। ਮੈਨੂੰ ਨੀ ਲੱਗਦਾ ਅੱਜ ਆਏ ਨੇ, ਟਾਈਮ ਖਰਾਬ ਕਰਤਾ ਦੁਕਾਨ ਵਾਲੇ ਨੇ ਕਿੰਨਾ।
ਹਾਂ ਰੰਗ ਵੀ ਆ ਗਿਆ ਆ।
ਰੰਗ ਵੀ ਲੈਣ ਦਾ ਆਪਾਂ ਹੋਰ ਕਿਤੋਂ ਲਿਆਂਦਾ, ਉਹ ਫਿਰ ਭਾਜੀ ਹੁਣੀ ਆਈ ਨਹੀਂ ਸੀ ਦੁਕਾਨ ਤੇ, ਤੇ ਫਿਰ ਉਹ ਕਹਿੰਦੇ ਪੈਸੇ ਲੈ ਜਿਓ ਵਾਪਸ ਬਾਅਦ ਚ।
ਚੱਲ ਲੈ ਕੇ ਕਰੀਮ ਰੋਲ ਲਿਆ ਹੈਜੂ ਦਾ,
ਸਹਿਜੂ ਲੈ ਕੇ ਆਈ ਕਰੀਮ ਰੋਲ।
ਕਰੀਮ ਰੋਲ ਲਿਆ।
ਬੱਚਿਆਂ ਲਈ,
ਇੱਕ ਆਪਣੇ ਭਾ ਲਈ ਤੇ ਇੱਕ ਇਹਦੇ ਲਈ।
ਤੇਰੀ ਜਸਲੀਨ ਆ ਗਈ ਆ, ਉਹ ਮੇਰਾ ਸੁੱਤੀ ਉਹ ਉੱਧਰ ਆ। ਹੁਣ ਭਾਜੀ ਨੂੰ ਬੁਲਾ ਲਓ, ਕੰਮ ਰੈਡੀ ਕਰੀਏ।
ਤੇ
ਅੱਜ ਸਾਡਾ ਕੰਮ ਸਲੋ ਮੋਸ਼ਨ ਚੱਲਣ ਦਿਆ, ਬਹੁਤ ਜ਼ਿਆਦਾ ਰੁਕਾਵਟ ਆਈ ਜਾਂਦੀ ਆ।
ਅੱਜ ਦਾ ਚੱਕਰ ਆ ਕਿ ਰੁਕਾਵਟਾਂ ਆਉਣ ਦੀਆਂ ਵਿੱਚ, ਤੇ ਗੱਲ ਇਹ ਇਦਾਂ ਕਿ ਇਹ ਕਮਰੇ ਦੇ ਵਿੱਚ ਜਿਹੜੀ ਆ ਪੁੱਟੀ ਵੱਜ ਰਹੀ ਆ ਸਾਰੇ, ਤੇ ਕਹਿੰਦੇ ਪੁੱਟੀ ਮਾਰ ਕੇ ਸਹੀ ਰਹੂਗਾ। ਤੇ ਪੁੱਟੀ ਲੈ ਕੇ ਆਏ ਆ, ਥੋੜੀ ਜਿਹੀ ਥੁੜ ਗਈ ਸੀਗੀ, ਹੁਣ 5-6 ਕਿਲੋ ਲਿਆਂਦੀ ਆ। ਤੇ ਦੇਖਦੇ ਆ, ਬਾਕੀ ਇੱਧਰ ਹੀ ਵੱਜ ਗਈ ਪੁੱਟੀ, ਸਾਰੇ ਪਾਸੇ ਵੱਜ ਗਈ ਤਕਰੀਬਨ। ਤੇ ਬਸ ਅੱਜ ਰੰਗ ਰੈਡੀ ਕਰਨਾ ਅਸੀਂ, ਜ਼ੋਰ ਪੂਰਾ ਲੱਗਾ ਪਿਆ ਸਾਡਾ ਤੇ ਗਰਮੀ ਬਹੁਤ ਜ਼ਿਆਦਾ ਆ ਬਾਹਰ।
ਕਿਆ ਹੋ ਰਿਹਾ ਹੈ? ਕਿਆ ਕਿਆ ਕਿੱਥੇ ਗਏ? ਲਓ ਜੀ, ਰੂਮ ਵਿੱਚ ਸਾਰੇ ਪੱਟੀ ਵੱਜ ਚੁੱਕੀ ਆ, ਕਿਉਂਕਿ ਅੱਜ ਜਿਹੜਾ ਸਾਡਾ ਕੰਮ ਖਰਾਬ ਹੋਈ ਜਾਂਦਾ, ਕਦੀ ਕੋਈ ਦੁਕਾਨ ਬੰਦ ਹੁੰਦੀ ਆ, ਕਦੀ ਕੁਝ ਮਿਲਦਾ ਨਹੀਂ ਆ। ਅੱਜ ਸਾਰਾ ਕੰਮ ਲੇਟ ਹੋਣ ਦਿਆ ਹਨਾ।
ਰੁਕਾਵਟਾਂ ਹੋਈ ਜਾਂਦੀ ਕੰਮ ਚ ਕੱਲ੍ਹ ਦੀ।
ਪਹਿਲਾਂ ਦੁਕਾਨ 'ਚ ਬੈਠੇ ਤੇ ਅੱਧਾ ਘੰਟਾ ਉੱਥੇ, ਉੱਥੋਂ ਨਾ ਕੱਖ ਮਿਲਿਆ। ਫਿਰ ਹੁਣ ਘਰੇ ਆਏ ਆ, ਘਰੇ ਪਾਣੀ ਹੈ ਨਹੀਂ ਸੀ ਤੇ ਆਂਟੀ ਉਹਨਾਂ ਦੀ ਮੋਟਰ ਦਾ ਪਾਣੀ ਭਰਾਇਆ, ਫਿਰ ਜਾ ਕੇ ਕੰਮ ਸਟਾਰਟ ਕੀਤਾ। ਹੁਣ ਰੰਗ ਘਟ ਗਿਆ ਆ, ਹੁਣ ਉਹ ਲੈਣ ਜਾਣਾ ਪੈਣਾ।
ਕੰਮ ਜਿਹੜਾ ਹੋਰ ਬਹੁਤ ਰਹਿੰਦਾ।
ਸਾਰਿਆਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਕਿ ਦੀਦੀ ਅਸੀਂ ਤੁਹਾਡੇ ਬਲੌਗ ਦੀ ਵੇਟ ਕਰੀਦੀ ਆ, ਜਲਦੀ ਅਪਲੋਡ ਕਰਿਆ ਕਰੋ, ਕਿਉਂਕਿ ਅਸੀਂ 3 ਦਿਨ ਤੋਂ ਹੁਣ ਲਗਾਤਾਰ, 3 ਦਿਨ ਨਹੀਂ 5 ਦਿਨ ਹੀ ਹੋ ਗਏ ਨਾ ਕੰਮ
5 ਦਿਨ ਹੋ ਗਏ ਕੰਮ ਲੱਗੇ ਪਏ ਆ, ਬਲੌਗ ਹੀ ਬਣ ਰਹੇ ਆ ਇਕੱਲੇ, ਨਾਲ ਕਮੈਂਟਾਂ ਜਵਾਬ ਨਹੀਂ ਦੇ ਹੋ ਰਹੇ।
ਆਹ ਕਮੈਂਟਾਂ ਜਵਾਬ ਵੀ ਨਹੀਂ ਦੇ ਹੋਏ। ਤੇ ਅਸੀਂ ਡੇਲੀ ਤਾਂ ਬਲੌਗ ਅਪਲੋਡ ਕਰਦੇ ਆ ਕਿ ਤੁਸੀਂ ਸਾਰੇ ਸਾਡੇ ਬਲੌਗ ਦੀ ਵੇਟ ਕਰਦੇ ਹੁੰਦੇ ਆ। ਤੇ ਸਾਰੇ ਜਣੇ ਕਹਿੰਦੇ ਸੀ ਕਿ ਜਲਦੀ ਬਲੌਗ ਅਪਲੋਡ ਕਰਿਆ ਕਰੋ। ਜਲਦੀ ਸਾਡੇ ਤੋਂ ਤਾਂ ਨਹੀਂ ਹੁੰਦੇ ਕਿਉਂਕਿ 5 ਦਿਨ ਤੋਂ ਅਸੀਂ ਫ੍ਰੀ ਨਹੀਂ ਹੋ, ਮਤਲਬ ਕਿ ਜਲਦੀ ਬਲੌਗ ਬਣਾ ਕੇ ਵਿੱਚੇ ਕੰਮ ਦੇ ਬਲੌਗ ਐਡਿਟ ਕਰਕੇ ਪਾਈਦਾ ਸ਼ਾਮ ਨੂੰ, ਕਿ ਅਸੀਂ ਜੋ ਕਰਦੇ ਆ ਤੁਹਾਨੂੰ ਦਿਖਾਈਏ ਹਨਾ। ਤੇ ਹੁਣ ਆਪਾਂ ਦੇਖ ਲਓ ਜੀ, ਹੁਣ ਅਸੀਂ ਵੀ ਅੱਜ ਵੀ ਆਪਾਂ ਕਿਹਾ ਜਿੰਨਾ ਵੀ ਸਾਡਾ ਜੋ ਵੀ ਅਸੀਂ ਬਲੌਗ ਜ਼ਰੂਰ ਪਾਉਣਾ ਆ, ਕਿਉਂਕਿ ਜੇ ਸਾਡਾ ਰੂਮ ਨਹੀਂ ਵੀ ਰੈਡੀ ਹੋਇਆ ਤਾਂ ਵੀ ਅਸੀਂ ਬਲੌਗ ਪਾਉਣਾ ਆ, ਕਿਉਂਕਿ ਸਾਰੇ ਸਾਡੇ ਬਲੌਗ ਦੀ ਵੇਟ ਕਰਦੇ ਹੁੰਦੇ ਹਨਾ।
ਸ਼ਾਇਦ ਹੋ ਹੀ ਜਾਵੇ ਤਾਂ ਜਿੱਦਾਂ।
ਸ਼ਾਇਦ ਸਾਡਾ ਕੰਮ ਹੋ ਵੀ ਜਾਵੇ, ਪੱਕਾ ਨਹੀਂ ਕਹਿ ਸਕਦੀ। ਆਹ ਜਿਹੜੀ ਟਿਊਬਾਂ ਆ, ਇਹਨਾਂ ਕਲਰ ਬਣਾਉਣਾ ਸੀ, ਇਹਨਾਂ ਨਾਲ ਬਣਾਉਣਾ ਨਾ ਕਲਰ। ਹਾਂ, ਜਿਹੜੀ ਸਾਡੀ ਆ ਬਾਲਟੀ ਆ, ਕਲਰ ਦੀ ਬਾਲਟੀ ਆ, ਇੰਨਾ ਬਣਾ ਲਿਆ। ਹੁਣ ਇਹ 'ਚ ਕਲਰ ਕਰਨਾ ਆ। ਦੱਸਿਓ ਕਿਹੜਾ ਕਲਰ ਕਰੀਏ ਅਸੀਂ, ਸਾਡੇ ਰੂਮ 'ਚ ਕਿਹੜਾ ਕਲਰ ਵਧੀਆ ਲੱਗੂਗਾ। ਇਹਨਾਂ ਦੇ ਨਾਲ ਕਿਹੜੇ ਕਿਹੜੇ ਕਲਰ ਬਣਦੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ। ਇੱਕ ਆ ਯੈਲੋ ਆ, ਇਹ ਵੀ ਯੈਲੋ ਹੀ ਆ, ਤੇ
ਬਲੌਗ ਦਾ ਅੱਜ ਅਪਲੋਡ ਹੋ ਜਾਣਾ, ਇਹ ਦੱਸਣਾ ਕਿੱਦਾਂ ਇਦਾਂ ਹੀ ਖੜ ਜਾਣਾ।
ਆ ਫਰੋਜ਼ੀ ਆ, ਆ ਹੈਗੀ ਆ ਗ੍ਰੀਨ। ਕੋਈ ਨਹੀਂ, ਤੁਸੀਂ ਦੱਸ ਦਿਓ, ਕਿਉਂਕਿ ਅਸੀਂ ਉਹ ਡਾਰਕ ਕਲਰ ਕਰਨਾ ਹੈ ਇੱਕ ਕੰਧ ਨੂੰ, ਉਹ ਅਸੀਂ ਡੈ ਠਹਿਰ ਕੇ ਕਰਨਾ। ਤੁਸੀਂ ਦੱਸ ਦਿਓ ਕੀ ਕਿਹੜੇ ਕਲਰ ਇਹਨਾਂ ਬਣਦੇ ਆ, ਤਾਂ ਫੇਰ ਅਸੀਂ ਕਲਰ ਨਾ ਕੋਈ ਮਿਲਾ ਕੇ ਡਾਰਕ ਜਿਹਾ ਕਲਰ ਕੋਈ ਦੱਸਿਓ।
ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਰੇਸ਼ੇ ਦੀ ਦਵਾਈ ਦਾ, ਉੱਥੋਂ ਤਾਂ ਡੈਡੀ ਉਹਨਾਂ ਨੇ ਲਿਆਂਦੀ ਸੀ ਦਵਾਈ। ਕਿੰਨੀ ਵਾਰੀ ਲਿਆਂਦੀ ਡੈਡੀ ਨੇ ਦਵਾਈ ਉੱਥੋਂ?
ਉੱਥੋਂ ਤਿੰਨ ਚਾਰ ਵਾਰ ਲੈ ਆਂਦੀ ਹੈ ਦਵਾਈ।
ਹਾਂ, ਤਿੰਨ ਚਾਰ ਵਾਰੀ ਡੈਡੀ ਉਹਨਾਂ ਨੇ ਦਵਾਈ ਲਿਆਂਦੀ, ਉਹਨਾਂ ਨੇ ਡੈਡੀ ਉਹਨਾਂ ਨੂੰ ਫਰਕ ਨਹੀਂ ਪਿਆ ਹੈਗਾ, ਪਤਾ ਨਹੀਂ ਰੇਸ਼ਾ।
ਨਹੀਂ ਪੈਂਦਾ ਫਰਕ, ਜਿੰਨਾ ਚਿਰ ਖਾਓ ਉਨਾ ਚਿਰ ਹੀ ਫਰਕ ਆ।
ਹਾਂ ਆਹੋ, ਉਨਾ ਚਿਰ ਹੀ ਹੈ ਜਿੰਨਾ ਚਿਰ ਖਾਓ। ਤੇ ਹੁਣ ਪੱਕਾ ਇਲਾਜ ਚਾਹੀਦਾ ਸਾਨੂੰ, ਜਿਹੜਾ ਖਾਣ ਦੇ ਨਾਲ ਨਾ ਚਾਹੇ ਕੋਰਸ ਹੋਵੇ ਕਿ ਹਟ ਜਾਵੇ ਰੇਸ਼ਾ, ਕਿਉਂਕਿ ਰੇਸ਼ਾ ਹਟਣ ਨਹੀਂ ਦਿਆ ਹੈਗਾ ਡੈਡੀ ਉਹਨਾਂ ਨੂੰ। ਉਦੋਂ ਮਾੜਾ ਮੋਟਾ ਤਾਂ ਮੈਨੂੰ ਵੀ ਰੇਸ਼ਾ ਹੋਇਆ ਆ, ਪਰ ਮੈਂ ਦਵਾਈ ਖਾਈ ਜਾਂਦੀ ਆ, ਮੈਨੂੰ ਥੋੜਾ ਆਰਾਮ ਆ ਹੁਣ। ਹੁਣ ਬਸ ਪੱਟੀ ਸਾਡੀ ਫਿਰ ਗਈ ਆ, ਹੁਣ ਰੰਗ ਦਾ ਪ੍ਰੋਸੈਸ ਸ਼ੁਰੂ ਹੋ ਜਾਣਾ ਆ ਤੇ ਫੁੱਲ ਲੁੱਕ ਤੁਹਾਨੂੰ ਕਮਰੇ ਦਿਖਾਵਾਂਗੇ ਅਸੀਂ। ਤੇ ਬਾਕੀ ਬਹੁਤ ਸਾਰੀਆਂ ਬਲੈਸਿੰਗਸ ਆਉਂਦੀਆਂ ਕਿ ਦੀਦੀ ਤੁਹਾਨੂੰ ਬਹੁਤ ਮੁਬਾਰਕਾਂ ਨਿਊ ਰੂਮ ਦੀਆਂ, ਤੇ ਇੱਕ ਦਿਨ ਕੋਠੀ ਪਊਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਕਿ ਸਾਨੂੰ ਇੰਨੀਆਂ ਦੁਆਵਾਂ ਦਿੰਦੇ ਹੋ, ਕਿਉਂਕਿ ਤਾਂ ਹਰ ਇੱਕ ਦੀ ਦੁਆ ਨਾਲ ਹੀ ਸਾਰੇ, ਕੀ ਪਤਾ ਕਿਹਦੀ ਦੁਆ ਕਬੂਲ ਹੋ ਜਾਣੀ ਆ। ਇਸ ਕਰਕੇ ਸਾਨੂੰ ਇੱਦਾਂ ਹੀ ਦੁਆਵਾਂ ਦਿੰਦੇ ਰਹੋ, ਤੁਹਾਡੀਆਂ ਦੁਆਵਾਂ ਨਾਲ ਹੀ ਕੀ ਪਤਾ ਸਾਡੇ ਇੰਨੇ ਕੰਮ ਹੁੰਦੇ ਆ। ਬਹੁਤ ਸਾਰਾ ਪਿਆਰ ਮਿਲਣ ਦਿਆ ਆ ਸਾਨੂੰ, ਬਹੁਤ ਸਾਰੇ ਕਮੈਂਟ, ਇੰਨੇ ਪਿਆਰੇ ਪਿਆਰੇ ਕਮੈਂਟ ਆਉਂਦੇ ਆ ਕਿ ਮਨ ਖੁਸ਼ ਹੋਣ ਦਿਆ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹਨਾਂ ਨੇ ਨਹੀਂ ਕੀਤਾ ਹੈਗਾ। ਤੇ ਸਹਿ ਸਾਡੀ ਰੋਣ ਡਈ ਆ, ਕਹਿੰਦੀ ਛਬੀਲ ਪੀਣ ਜਾਣੀ। ਅਸੀਂ ਇੱਧਰ ਕੰਮ ਲੱਗੇ ਆ ਤੇ ਛਬੀਲਾਂ ਦੀ ਪਈ, ਕਹਿੰਦੀ ਪੂੜੀਆਂ ਲੰਗਰ ਲੱਗਾ ਬਾਹਰ ਜਾਣਾ। ਇਹਨੂੰ ਹੁਣ ਦੇ ਲੋ ਰੋਲ ਵੀ ਲਿਆ ਕੇ ਦਿੱਤਾ ਤਾਂ ਵੀ ਨੀ ਨਿਆਣੇ ਨੂੰ ਹੈਗਾ ਹਨਾ।
ਦਿਲ ਕਰਦਾ ਨਾ ਉਹ ਪੂੜੀਆਂ ਖਾਣ ਨੂੰ।
ਨਾ ਦਿਲ ਕਰਦਾ ਹੁਣ। ਹੁਣ ਪੂੜੀਆਂ ਮੰਗਣ ਦੀ ਆ। ਅੱਜ ਜਸਲੀਨ ਨੂੰ ਮੈਂ ਨਵਾਤਾ, ਕੱਪੜੇ ਮੇਰੇ ਇੰਨੇ ਧੋਣ ਵਾਲੇ ਹੋਏ ਸੀ, ਇੰਨੇ ਕੱਪੜੇ ਬਹੁਤ ਜ਼ਿਆਦਾ ਮੈਂ ਧੋਤੇ ਸਾਰੇ। ਤੁਹਾਨੂੰ ਦਿਖਾਉਂਦੀ ਆ ਕੱਪੜੇ ਧੋਤੇ ਮੈਂ। ਆਹ ਦੇਖੋ ਪਰਦੇ ਸੁੱਕਣੇ ਪਾਏ ਉੱਪਰ, ਉਹ ਅੱਧੇ ਕੱਪੜੇ ਮੈਂ ਉਹ ਗੱਡੀ 'ਤੇ ਪਾਏ, ਆਹ ਚਾਦਰਾਂ ਸੁੱਕਣੀਆਂ ਪਾਈਆਂ, ਆਹ ਇੱਧਰ ਅੱਧੇ ਕੱਪੜੇ ਇੱਧਰ ਪਾਏ, ਅੱਧੇ ਉੱਪਰ ਕੋਠੇ ਤੇ ਪਾ ਕੇ ਆਈ ਆ ਬਨੇਰਿਆਂ ਤੇ। ਆਹ ਸਾਰੇ ਕੱਪੜੇ ਅੱਧੇ ਬਾਲਣ ਤੇ ਪਾਤੇ। ਬਹੁਤ ਕੱਪੜਾ ਧੋਣ ਵਾਲਾ ਹੋਇਆ ਸੀ ਬਈ। ਅੱਜ ਤਾਂ ਕੱਪੜੇ ਧੋ ਧੋ ਕੇ ਥੱਕ ਗਈ। ਹੁਣ ਮੈਂ ਨਹਾਉਣਾ ਆ ਕਿਉਂਕਿ ਹਾਲਤ ਬਹੁਤ ਖਰਾਬ ਹੋਈ ਆ, ਤੇ ਨਹਾਵਾਂ ਨੂਵਾਂਗੇ। ਆਹ ਕੁਸਾ ਧੋ ਬਾਹਰ ਕੱਢੀ ਆ, ਇਹਨੂੰ ਵੀ ਕਿਉਂਕਿ ਸਾਫ਼ ਸੂਫ ਕਰਕੇ ਚੰਗੀ ਤਰ੍ਹਾਂ ਧੋ ਕੇ ਰੱਖਣੀ ਆ। ਕੂਲਰ ਤੇ ਵੀ ਬਹੁਤ ਜ਼ਿਆਦਾ ਘੱਟਾ ਪਿਆ, ਦੇਖੋ ਸਾਰਾ ਕੂਲਰ ਭਰਿਆ ਪਿਆ ਘੱਟੇ ਦੇ ਨਾਲ, ਬੁਰਾ ਹਾਲ ਹੋਇਆ ਪਿਆ ਕੂਲਰ ਦਾ ਵੀ। ਆ ਬੂਹੇ ਦਾ ਵੀ ਹਾਲ ਏਦਾਂ ਹੀ।
ਆ ਕਰ ਦੇ ਕੂਲਰ, ਕੂਲਰ ਚਲਾ।
ਧੁੱਪ ਆ ਗਈ ਨਾ ਕਮਰੇ 'ਚ, ਚਲਾ ਲਵਾਂ।
ਹੁਣ ਚਲਾ ਕੇ ਤਾਂ ਹੋ ਗਿਆ।
ਲਓ ਜੀ ਰੰਗ ਲੱਗਾ ਬਣਨ। ਇਹ ਕੀ ਭਾਜੀ ਪਾਣੀ ਪਾਉਣਾ ਵਿੱਚ?
ਪਾਣੀ।
ਪਾਣੀ ਪਾਤਾ ਆ, ਦੇਖੋ ਕਿਹੜਾ ਕਲਰ ਪਾਉਂਦਾ। ਉੱਧਰ ਲੱਗਿਆ ਕੰਮ ਨੂੰ।
ਆਰਾਮ ਵਾਲੇ ਬਹੁਤ ਸੇ ਖਾਂਦਾ। ਕੀ ਕਹਿੰਦਾ? ਬਹੁਤ ਸੇ ਬਹੁਤ। ਲਓ ਜੀ, ਰੰਗ ਤਿਆਰ ਕਰਨ ਲੱਗੀ ਆ Aman, ਦੇਖਦੇ ਹਾਂ ਕਿਹੜਾ ਰੰਗ ਕਹਿੰਦੀ ਹੈ।
ਦੇਖਦੀ ਕਿਹੜਾ ਤਿਆਰ ਹੁੰਦਾ।
ਰੰਗ ਹੋਣ ਲੱਗਾ ਰੈਡੀ। ਆ ਪਿਆ ਰੰਗ। ਇਹ ਕਿਹੜਾ ਰੰਗ ਆ ਫਿਰ ਪਹਿਲੇ?
ਕਰੀਮ ਜਿਹਾ।
Peach, peach.
Peach.
Peach colour ਆ।
ਭਾਜੀ ਨੂੰ ਪਤਾ ਕਲਰਾਂ ਦਾ।
ਪੀਚ ਕਲਰ ਆ ਇਹ।
ਅੱਛਾ।
ਆ ਵੀ ਸੁੱਟਣੀ ਆ ਨਾ।
ਗ੍ਰੀਨ ਆ ਕਹਿੰਦੇ ਪਾਉਣੀ ਵਿੱਚ।
ਇਹ ਚ ਪਾ ਕੇ ਦੇਖਦੇ, ਥੋੜਾ ਬਣਾ ਕੇ ਦੇਖਾਂਗੇ।
ਗ੍ਰੀਨ ਤਾਂ ਖਰਾ ਬੰਦ ਹੀ ਆ, ਖੋਲੀ ਨਹੀਂ ਹਨਾ।
ਉਹ ਪੇਚਕਸ ਨਾਲ ਖੋਲ।
ਬੇਸ਼ੱਕ ਥੋੜਾ ਡਾਰਕ ਗ੍ਰੀਨ ਆ ਕਹਿੰਦੇ, ਜਿੱਦਾਂ ਦਾ ਕਲਰ ਬਾਹਰ ਦਿੱਤਾ ਉਦਾਂ ਦਾ ਵਿੱਚ ਆ। ਥੋੜਾ ਕਲਰ ਬਣਾ ਕੇ ਦੇਖਣਾ ਆ, ਹੋਰ ਨਾ ਬਣ ਜਾਵੇ। ਇਹ ਤਾਂ ਹਰਾ ਜਿਹਾ ਹੋ ਜਾਣਾ ਭਾਜੀ ਨਾ।
ਸੋਹਣਾ ਇਹ ਵੀ ਕਲਰ।
ਨਹੀਂ ਆ, ਇਹਦਾ ਉਹ ਹੋ ਜਾਣਾ। ਆਹ ਦੇ ਦੇ ਯੈਲੋ ਪਾਈ ਵਿੱਚ ਹੁਣ।
ਯੈਲੋ ਕਲਰ ਪਾਇਆ ਵਿੱਚ।
ਯੈਲੋ ਆਹ ਭਾਜੀ ਖਾਣਾ ਯੈਲੋ ਆ। ਆਹ ਸਹੀ ਆ।
ਦੋ ਤਿੰਨ ਮਿਕਸ ਕਰਨੇ ਪੈਣੇ, ਫੇਰ ਬਣਨਾ ਕਲਰ ਕੋਈ।
ਆਹ
ਇਹ ਵੀ ਯੈਲੋ ਹੀ ਆ ਕਰੇ।
ਇਹਦਾ ਹੋਇਆ ਨਹੀਂ ਚੇਂਜ ਕੁਛ ਭਾਜੀ।
ਇਹਨਾਂ ਫਰਕ ਨਹੀਂ ਪਿਆ ਕੋਈ।
ਆਹ ਤੂੰ ਆਹ।
ਆਹ ਕਲਰ ਸਹੀ ਨਹੀਂ ਲੱਗਾ ਮੈਨੂੰ। ਆਹ ਮਜੈਂਟਾ ਕਲਰ, ਮਜੈਂਟਾ।
ਇਹਨੂੰ ਖੋਲੋ।
ਰੈੱਡ ਡੱਬੀ ਲਿਆਉਣੀ ਪੈਣੀ ਹੈ।
ਇਹਨੂੰ ਹੁਣ ਇਹ ਚ ਮਿਕਸ ਕਰਨਾ ਪੈਣਾ ਤੁਹਾਨੂੰ 2 ਮਿੰਟ।
ਇਹ ਤਾਂ ਭਾਜੀ ਬਲੈਕ।
ਰੈੱਡ ਪਾਉਣਾ ਪੈਂਦਾ ਕਰੇ ਮਜੈਂਟਾ ਬਣਾਉਣ ਨੂੰ।
ਇਹ ਜਾਮ ਨਹੀਂ ਆ, ਜਾਮ ਨਹੀਂ।
ਜੇ ਮਜੈਂਟਾ ਬਣਾਉਣਾ ਫਿਰ ਰੈੱਡ ਡੱਬੀ ਲਿਆਉਣੀ ਪੈਣੀ। ਪਰਪਲ ਸ਼ੇਡ ਦੇ ਕਿਹੜਾ ਬਣਦਾ?
ਆਹ ਦੇਖ, ਐਪਲ ਵਾਈਟ ਸ਼ੇਡ ਬਣਦੀ ਇਹਦੇ ਵਿੱਚ।
ਆਹ ਐਪਲ ਵਾਈਟ ਆਹ।
ਐਪਲ ਵਾਈਟ।
ਇਹ ਲਾਈਟ ਹੋ ਜਾਂਦਾ ਇੱਧਰ ਹਨਾ।
ਆ ਵੀ ਸਹੀ ਹੈ ਲਾਈਟ।
ਆਹ ਦੇਖੋ ਤਾਂ ਭਾਜੀ ਪਾ ਕੇ।
ਡਾਰਕ ਕਰਨਾ ਥੋੜਾ।
ਪਰਪਲ ਪਰਪਲ ਪਾ ਕੇ ਦੇਖਦੇ ਵੀ ਕਿਹੜਾ ਬਣਦਾ।
ਪਰ ਇਹ 'ਚ ਹੀ ਪਾਇਓ ਹੋਰ ਨਾ।
ਆਹੋ, ਸਾਰਾ ਹੀ ਨਾ ਬਣ ਜਾਏ ਕਿਤੇ।
ਉਹ ਵੀ ਪਾ ਕੇ ਪਤਾ ਵੀ ਲੱਗਣਾ, ਉਹ ਚ ਲੱਗਦਾ ਨਹੀਂ ਪਤਾ।
ਫਿਰ ਉਹੀ ਸਹੀ ਹੈ, ਇਹਦੇ ਵਿੱਚ ਕਲਰ ਡਾਰਕ ਹੈ। ਫੋਨ ਲੱਭਿਆ ਕਿਸੇ ਦਾ, ਐਪਲ ਦਾ ਫੋਨ ਆ ਜੀ ਇਹ, ਤੇ ਹੁਣੇ ਹੁਣੇ ਲੱਭਿਆ ਰੋਡ ਤੋਂ।
ਫਿਰ
ਤੇ
ਜੇ ਕਿਸੇ ਦਾ ਹੈਗਾ ਸਾਨੂੰ ਜ਼ਰੂਰ ਸੰਪਰਕ ਕਰਿਓ।
ਸੰਪਰਕ ਕਰ ਲਿਆ ਉਹਨੇ।
ਕਰ।
ਉਹਨਾਂ ਨੂੰ ਯਕੀਨ ਨਹੀਂ ਆਉਣ ਦਿਆ, ਕਹਿੰਦੇ ਭਾਜੀ ਕੁਝ ਕਰਿਓ ਨਾ ਸਾਡੇ ਫੋਨ ਨੂੰ।
ਅੱਛਾ।
ਜੇ ਕੁਝ ਕਰਨਾ ਹੁੰਦਾ ਤੁਹਾਨੂੰ ਫੋਨ ਜ਼ਰੂਰੀ ਕਰਨਾ ਸੀਗਾ।
ਕਰਿਓ ਨਾ ਕੁਛ।
ਹਾਂ।
ਇਹ ਕਿੰਨਾ ਦਾ ਸੀ?
ਪਤਾ ਨਹੀਂ ਕਿਹਦਾ ਡਿੱਗਿਆ ਰੋਡ।
ਅੱਛਾ, ਹੁਣ ਲੱਗੇ ਲੈ ਆਣ।
ਲੈਣ ਆਉਣ ਲੱਗੇ ਆ ਹੁਣ ਫੋਨ ਨੂੰ, ਦੇਖਦੇ ਆ ਫਿਰ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨੂੰ।
ਅੱਛਾ।
ਐਪਲ ਦਾ ਫੋਨ ਆ ਜੀ ਇਹ। ਕਿਹੜਾ ਆ?
ਆਈਫੋਨ।
ਆਈਫੋਨ ਪਤਾ ਨਹੀਂ ਕਿਹੜਾ ਉਹ 'ਚ ATM card ਵਿੱਚ ਹੀ ਆ, ਸਾਰਾ ਕੁਝ ਵਿੱਚ ਹੀ ਆ ਇਹਦੇ।
ਦੱਸ।
ਲਓ ਜੀ, ਫੋਨ ਲੈਣ ਆਉਣ ਲੱਗੇ ਆ, ਐਪਲ ਦਾ ਫੋਨ ਆ ਤੇ ਸਾਨੂੰ ਮਿਲਿਆ ਸੀ ਰੋਡ ਤੋਂ ਤੇ ਆਪਾਂ ਹੁਣ ਦੇਣ ਲੱਗੇ ਆ ਜਿਨ੍ਹਾਂ ਦਾ ਹੈਗਾ ਆ। ਤੇ ਬਾਈ ਹੁਣੀ ਕਹਿੰਦੇ ਸਾਡੇ ਫੋਨ ਨਾਲ ਕੋਈ ਹਰਕ ਪੰਗਾ ਨਾ ਲਿਓ, ਤੇ ਆਪਾਂ ਕਾਹਤੋਂ ਪੰਗਾ ਲੈਣਾ ਆ? ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਆ ਤੇ ਆਪਾਂ ਉਹਨਾਂ ਨੂੰ ਦੇ ਦੇਣਾ ਆ। ਕਹਿੰਦੇ ਪਏ ਆ ਆਉਣ ਲੱਗੇ ਆ ਬਹਿਰਮਪੁਰ। ਰੋਡ ਤੇ ਡਿੱਗਿਆ ਸੀਗਾ ਤੇ ਜੇ ਆਪਾਂ ਨਾ ਚੱਕਦੇ ਤਾਂ ਉੱਪਰ ਦੀ ਗੱਡੀ ਲੰਘ ਜਾਣੀ ਸੀਗੀ ਇਹਦੇ, ਤੇ ਅੱਜ ਇਹਦਾ ਕੰਮ ਹੋ ਜਾਣਾ ਸੀਗਾ। ਵਿੱਚ ਇਹਦੇ ATM ਆ, ਵਿੱਚ ਸਾਰਾ ਕੁਛ ਆ, ਬਾਕੀ ਜੋ ਵੀ ਡਾਕੂਮੈਂਟ ਉਹਨਾਂ ਦੇ ਹੀ ਆ ਸਾਰਾ ਕੁਛ।
ਤੇ ਹੁਣ ਦੇਖਦੇ ਆ ਆਉਣ ਦੇ ਆ ਲੈਣ, ਤੇ ਸਾਨੂੰ ਕਹਿੰਦੇ ਸੀਗੇ ਤੁਸੀਂ ਦੇਣ ਆ ਜਾਓ ਸਾਨੂੰ। ਭਾਜੀ ਉਹਨਾਂ ਨੇ ਦੇਤਾ ਆ ਫੋਨ ਤੇ ਲੈ ਕੇ ਚੱਲੇ ਆ ਖੁਸ਼ੀ ਖੁਸ਼ੀ। ਚਲੋ ਠੀਕ ਆ ਭਾਜੀ, thank you. ਲਓ ਜੀ, ਆਪਾਂ ਇਹ ਕਲਰ ਰੈਡੀ ਕਰਵਾਇਆ ਆ, ਫਸਟ ਕੋਟ ਵੱਜ ਗਿਆ ਆ ਤੇ ਦੂਸਰਾ ਕੋਟ ਜਿਹੜਾ ਉਹ ਮਾਰਾਂਗੇ। ਪਹਿਲੇ ਇਹ ਕੰਧ ਕੰਪਲੀਟ ਕਰਕੇ ਸਾਰੀ ਤੇ ਕਰਾਂਗੇ। ਤੇ ਅੱਜ ਸਾਡੇ ਘਰ ਦੇ ਗਏ ਹੈਗੇ ਬਾਂਡੇ,
ਹੋ ਗਿਆ ਮੇਰੇ ਤੋਂ ਹੁਣ।
ਤੇ ਅੱਜ ਸਾਡੇ ਡੈਡੀ ਮੰਮੀ ਹੁਣੀ ਗਏ ਆ ਬਾਂਡੇ।
ਡੈਡੀ ਉਹਨਾਂ ਨੇ ਆ ਜਾਣਾ ਹੈ, ਮੰਮੀ ਨੇ ਲੇਟ ਆਉਣਾ 5 ਦਿਨਾਂ ਬਾਅਦ,
ਡੈਡੀ ਹੁਣੀ ਆ ਜਾਣਾ ਹੈ, ਮੰਮੀ ਹੁਣੀ ਨਹੀਂ ਆਉਣਾ।
ਕਿਉਂਕਿ ਉੱਪਰਲਾ ਜਿਹੜਾ ਪ੍ਰੋਸੈਸ ਆ ਉਹ ਥੋੜਾ ਜਿਹਾ ਰਹਿੰਦਾ ਕੰਪਲੀਟ ਹੋਣ ਨੂੰ। ਤੇ ਸੀਮੈਂਟ ਵਗੈਰਾ ਪਾਤਾ, ਕੀ ਰਹਿੰਦਾ ਕਰਨ ਨੂੰ ਹੁਣ?
ਦੇਖੋ ਕਿੱਦਾਂ ਡਿੱਗੀ ਪਈ ਹੈ।
ਕੀ ਕਰਨਾ, ਘੋਲ ਪਾਉਣਾ ਡੈਡੀ ਕਹਿੰਦੇ।
ਘੋਲ ਪਾਉਣਾ ਉੱਤੇ, ਫਿਰ ਪਾਣੀ ਮਾਰ ਜਾਂਦਾ, ਸਾਰਾ ਕੁਝ ਕਰ ਜਾਂਦਾ ਆ। ਤੇ ਸਾਡਾ ਜਿਹੜਾ ਇਹ ਕਮਰਾ ਆ ਪੂਰਾ ਨਾ ਖਲਾਰੇ ਨਾਲ ਭਰ ਚੁੱਕਿਆ ਆ, ਕਿਉਂਕਿ ਸਮਾਨ ਸਾਰਾ ਜਿੰਨਾ ਸੀਗਾ ਸਾਰਾ ਹੀ ਆਲੇ ਦੁਆਲੇ ਰੱਖਿਆ ਆ, ਸਾਰਾ ਸਮਾਨ ਜਿਹੜਾ ਉੱਪਰ ਰੱਖਿਆ ਆ।
ਸਾਡੇ ਕਮਰੇ ਦਾ ਇੱਧਰ ਆ, ਇਹ ਸ਼ਿਫਟ ਹੋ ਗਿਆ। ਅੱਜ ਅਸੀਂ ਉਧਰ ਸ਼ਿਫਟ ਕਰ ਦੇਣਾ ਆ। ਪੂਰੀ ਪੂਰੀ ਕੋਸ਼ਿਸ਼ ਆ ਕਿ ਉਧਰ ਸ਼ਿਫਟ ਹੋ ਜਾਵੇ।
ਅੱਜ ਉਧਰ ਸ਼ਿਫਟ ਕਰ ਦੇਣਾ ਸਾਰਾ ਹੀ।
ਕੋਸ਼ਿਸ਼ ਤਾਂ ਪੂਰੀ ਕਰਨ ਦੇ ਆ, ਦੇਖੋ ਸਫਲ ਹੁੰਦੇ ਆ ਕਿ ਨਹੀਂ ਹੁੰਦੇ।
ਸਹਿਜ, ਫੋਨ ਬੰਦ ਕਰ ਪੁੱਤ, ਫੋਨ ਦੁਆਲੇ ਰਹਿੰਦੀ ਤੂੰ ਹਰ ਵੇਲੇ, ਬੰਦ ਕਰ ਆਵਾਜ਼ ਨੂੰ।
ਬੇ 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 ਬੇ। ਆਓ ਆਓ।
ਆਹ ਦੋਨੇ ਜਣੇ ਖੇਲਦੀਆਂ ਮਾਵਾਂ ਧੀਆਂ। ਜੱਛੂ ਏ, ਜੱਛੂ ਏ, ਓ ਜੱਛੂ, ਗੁੰਗੂ ਏ, ਪਾਪਾ ਪਾਪਾ ਪਾਪਾ, ਅਲਲਾ ਅਲਲਾ ਲਾ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ,
ਪਾਪਾ ਆ ਕਰਦਾ ਆ ਗਈ ਹੁੰਦੀ, ਆ ਗਈ, ਆ ਗਈ ਜਿੱਥੋਂ ਇਹ ਗਈ,
ਇਹ ਕੀ ਹੁੰਦਾ? ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਕੋਈ ਚੜੀ ਆ।
ਆ ਗਈ।
ਹੋਰ ਕੀ ਕੀ ਕਰਦੀ ਆ?
ਅੱਜ ਸਾਡਾ ਕੰਮ ਕੰਪਲੀਟ ਹੋ ਜਵੇ ਤਾਂ ਫਿਰ।
ਦਾਦੀ ਨੀ ਲੱਭਦੀ ਦਾਦੀ ਨੂੰ? ਦਾਦੀ ਦੇ ਬਾਂਡੇ ਘੁੰਮਣ ਚਲੇ ਗਈ ਹੈ।
ਦਾਦੀ ਕਹਿੰਦੀ ਮੈਨੂੰ ਤੰਗ ਬਹੁਤ ਕੀਤਾ ਇਹਨਾਂ ਨੇ। ਚਲੋ
ਦਾਦੀ ਦੇ ਬਾਂਡੇ ਚਲੇ ਗਈ ਘੁੰਮਣ।
ਦਾਦੀ ਸਾਡੇ ਤੋਂ ਰੁੱਸ ਕੇ ਚਲ ਗਈ ਆ, ਇਹ ਮੈਨੂੰ ਕੰਮ ਬਹੁਤ ਲਾਇਆ ਨੇ।
ਤੇ ਸਾਡੇ ਬਲੌਗ ਨੂੰ ਇੱਦਾਂ ਬਣੇ ਰਹੋ ਜੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸਾਡੀ ਸਿਲਵਰ ਪਲੇਟ ਉਹ ਪਈ ਅੱਜ।
ਤੇ ਪਿਆਰਾ ਜਿਹਾ ਕਮੈਂਟ ਕਰਿਓ।
ਤੇ ਨਾਲੇ ਸਾਨੂੰ ਦੱਸਿਓ ਜੀ, ਆਪਾਂ ਕਮਰੇ ਦੇ ਵਿੱਚ ਫੋਟੋਆਂ ਘੱਟ ਲਾਈਏ। ਸਾਡਾ ਇਰਾਦਾ ਇਹ ਹੈ ਕਿ ਇਕੱਲੀ YouTube ਦੀ ਪਲੇਟ ਲਾ ਦਈਏ ਇੱਕ, ਤੇ ਇੱਕ ਜਿਹੜੀ ਸਾਡੀ ਉਹ ਪਿਕਚਰ ਲੱਗੀ ਉੱਧਰ ਉਹ ਲਾ ਦਈਏ,
ਇੱਕ ਉਹ ਤੇ ਇੱਕ
ਦੋ ਇਹ ਲਾਈਏ ਉੱਧਰ, ਤੇ ਬਾਕੀ ਜਿਹੜਾ ਖਲਾਰਾ ਜਿਹਾ ਉਹ ਬਹੁਤਾ ਨਾ ਲਾਈਏ ਆਪਾਂ।
ਜਿਹੜੀ ਉਹ ਆ, ਜਿਹੜੀ ਪਾਪਾ, ਜਿਹੜੀ ਆਹ ਵਾਲੀ ਆ, ਜਿਹੜੀ ਆਹ ਵਾਲੀ ਆ, ਆਹ ਵਾਲੀ ਜਿਹੜੀ ਆਹ ਆ,
ਤੇ ਤੁਸੀਂ ਸਾਨੂੰ ਜਰੂਰ ਦੱਸਿਓ ਕੀ ਕਰੀਏ ਕੀ ਨਾ ਕਰੀਏ। ਸੱਚ ਇਹਦਾ ਦੱਸਿਓ ਜਰੂਰ, ਆਹ ਫੋਟੋ ਲਾਈਏ ਕਿ ਨਾ ਲਾਈਏ, ਕਿਉਂਕਿ ਕਮਰੇ ਦੇ ਵਿੱਚ ਨਾ ਖਲਾਰਾ ਜਿਹਾ ਬਹੁਤ ਲੱਗਦਾ ਹੈ।
ਇਹ ਲਾਈਏ ਕਿ ਨਾ ਲਾਈਏ? ਇਹਦੇ ਪਿੱਛੇ ਆ ਦੇਖੋ, ਜੜ੍ਹਾਂ ਬਣਾ ਲਈਆਂ ਸੀ ਫੋਟੋ ਨੇ।
ਹਾਂ, ਜੜ੍ਹਾਂ ਉੱਗ ਗਈਆਂ ਸੀਗੀਆਂ। ਤੇ ਦੱਸਿਓ ਜਰੂਰ ਇਹ ਫੋਟੋ ਲਾਈਏ ਕਿ ਨਾ ਲਾਈਏ।
ਬਾਕੀ ਤਾਂ ਅਸੀਂ ਸਾਰੀਆਂ ਫੋਟੋ ਇੱਧਰ ਰੱਖੀਆਂ, ਮਗਰ ਬਾਬਾ ਜੀ ਦੀ ਫੋਟੋ ਪਈ ਆ, ਉਹ ਵੀ ਰੱਖੀ ਆ, ਕਿਉਂਕਿ ਟੰਗਣ ਨੂੰ ਫਿਰ ਮੇਖਾਂ ਨੂੰ ਡਰਿਲ ਹੈ ਨਹੀਂ ਸਾਡੇ ਤੋਂ, ਜਿਹਦਾ ਆਪਾਂ ਟੰਗ ਦੇਣੀਆਂ ਸੀਗੀਆਂ, ਜਿੰਨੀਆਂ ਕੁ ਰੱਖ ਹੋਣੀਆਂ ਰੱਖਤੀਆਂ।
ਉਧਰ ਯਾਰ ਹੁਣ ਮੇਖਾਂ ਨਹੀਂ ਜ਼ਿਆਦੀਆਂ ਲਾਉਣੀਆਂ ਹੈਗੀਆਂ ਉਧਰ ਹੁਣ। ਅੱਗੇ ਤੁਸੀਂ ਬਹੁਤ ਮੇਖਾਂ ਨਾਲ ਭਰਿਆ ਸਭ ਕੁਛ।
ਇੱਕ ਸਿਲਵਰ ਪਲੇਟ ਲਾ ਦਾਂਗੇ, ਇੱਕ ਬਾਬਾ ਜੀ ਦੀ ਫੋਟੋ ਲਾ ਦਾਂਗੇ ਤੇ ਬਾਕੀ ਦੇਖਾਂਗੇ ਜੋ ਹਿਸਾਬ ਨਾਲ। ਹੁਣ ਲਾਈਨ ਸਿਰ ਲਾਉਣੀ ਆ ਇੱਕ ਵਾਰ ਡਰਿਲ ਨਾਲ ਸਰਾ ਕਰਕੇ ਨਾ, ਲਾਈਨ ਸਿਰ ਲਾ ਦੇਣੀ ਇੱਕ ਵਾਰ।
ਡੈਡੀ ਹੁਣ ਕਹਿੰਦੇ ਟ੍ਰੇਨ ਲੈ ਆਇਓ।
ਹੋਰ ਹੋਰ
ਜਿਹੜੀ ਮੇਰੀ ਸਾਸੂ ਮੰਮੀ ਆ, ਉਹ ਰੁੱਸ ਕੇ ਚਲ ਗਈ ਆ ਮੇਰੇ ਨਾਲ। ਮੇਰੀ ਸਾਸੂ ਮੰਮੀ ਕਹਿੰਦੀ
ਸਾਸੂ ਛੱਡ ਕੇ ਚਲ ਗਈ, ਕਹਿੰਦੀ ਬਸ ਹੁਣ ਮੈਂ ਨਹੀਂ ਕੰਮ ਕੁਮ ਕਰਾਉਣਾ ਕੋਈ ਵੀ।
ਮੰਮੀ ਮੇਰੀ ਰੁੱਸ ਕੇ ਚਲ ਗਈ ਕਿਉਂਕਿ ਮੰਮੀ ਦਾ ਬਹੁਤ ਬੁਰਾ ਹਾਲ ਹੈ।
ਤੂੰ ਕੀ ਕਰਦੀ ਸੈਜੂ? ਗੱਲ ਕਰੋ ਫਰੈਂਡਸ ਆਪਣੇ ਨਾਲ ਸਾਰਿਆਂ ਨਾਲ। ਇੱਧਰ ਦੇਖੋ, ਇੱਧਰ ਦੇਖੋ, ਇੱਧਰ ਗੱਲ ਕਰੋ।
ਵੀਡੀਓ।
ਕੀ ਕਹਿਣਾ ਦੱਸ,
ਹਾਂ
ਕੁਛ ਨਹੀਂ।
ਕੁਛ ਕਹਿਣਾ ਚਾਹੁੰਦੀ? ਕਮਰਾ ਬਣ ਰਿਹਾ ਤੇਰਾ?
ਨਾ ਖੁਸ਼ ਆ ਵੇ ਕਿੰਨੀ ਕੁ ਕਹਿ ਸਾਰੇ ਏਦਾਂ ਸਪੋਰਟ ਕਰਦੇ ਰਹੋ,
ਕਮਰਾ ਬੰਦ। ਬਹੁਤ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋ।
ਸਾਡਾ ਘਰ ਕੋਠੀ ਬਣ ਜਾਵੇ ਇੱਕ ਦਿਨ ਨੂੰ।
ਇੱਕ ਦਿਨ ਸਾਡੀ ਕੋਠੀ ਬਣ ਜਾ ਵਧੀਆ।
ਕਿ ਆਪਾਂ ਛੋਟਾ ਜਿਹਾ ਕਮਰਾ ਪਾਇਆ ਪ੍ਰਮਾਤਮਾ ਦੀ ਕਿਰਪਾ ਨਾਲ।
ਵਧੀਆ। ਨਾਲੇ ਸਹਿਜ ਨੂੰ ਨਾ ਉਹ ਬਹੁਤ ਪਸੰਦ ਆ ਜਿਹੜੀ ਘੰਟੀ ਲੱਗੀ ਹੁੰਦੀ ਬਾਹਰ ਬੜਨ ਵਾਲੀ, ਕਹਿੰਦੀ ਮੰਮੀ ਉੱਧਰ ਘਰ ਸਾਡਾ ਕਦੋਂ ਬਣੂਗਾ, ਉੱਧਰ ਦਾ ਘਰ।
ਹਾਂ,
ਬਸ ਸਾਰੇ ਜਣੇ ਸਪੋਰਟ ਕਰਦੇ ਰਹੋ ਸਹਿਜੂ ਦਾ ਉੱਧਰ ਦਾ ਘਰ ਸੁਪਨਾ ਪੂਰਾ ਕਰਦੀ ਉਹ ਵਾਲੇ ਘਰ ਦਾ।
ਸਹਿਜੂ ਦਾ ਸ਼ੌਂਕ ਆ ਕਿ ਘਰ ਦੇ ਵਿੱਚ ਜੇ ਕੋਈ ਘਰ ਚ ਐਂਟਰੀ ਕਰੇ ਤਾਂ ਬਾਹਰ ਘੰਟੀ ਮਾਰ ਕੇ ਆਵੇ ਨਾ, ਏਦਾਂ ਹੀ ਸਹਿਜੂ ਦਾ ਇਹ ਆ ਸੁਪਨਾ ਕਿ ਜੇ ਕੋਈ ਘਰ ਆਵੇ ਤਾਂ ਘੰਟੀ ਮਾਰ ਕੇ।
ਹਾਂ, ਇਹ ਸੁਪਨਾ ਇਹਦਾ।
ਤੇ
ਇੱਕ ਘਰ ਵਿੱਚ ਟੈਲਾਂ, ਇੱਕ ਟੈਲਾਂ ਲੱਗੀ ਹੁਣ ਕਿ ਅੰਦਰ ਹੀ ਸਾਈਕਲ ਚਲਾਵੇ ਤੇ ਚਲਾਣੀ ਹੁੰਦੀ ਸਾਡੇ ਘਰ ਵਿੱਚ, ਬਾਹਰ ਜਾਣਾ ਪੈਂਦਾ ਇਹਨਾਂ ਨੂੰ।
ਸਾਈਕਲ ਵੀ
ਇਹਨੂੰ ਸ਼ੌਂਕ ਆ ਇਹ ਚੀਜ਼ਾਂ ਦਾ। ਇੱਕ ਬਾਹਰ ਘੰਟੀ ਲੱਗੀ ਹੋਵੇ ਤੇ ਇੱਕ ਉੱਪਰ ਜਿਹੜਾ ਉਹ ਨਹੀਂ ਹੁੰਦਾ ਕੱਚ ਜਿਹੇ ਵਾਲਾ, ਉਹ ਲੰਬਦਾ
ਆ ਸ਼ੌਂਕ ਤਾਂ ਇਹਦੇ ਹੈਗੇ ਸ਼ਾਹੂਕਾਰਾਂ ਵਾਲੇ।
ਆ ਬੱਲੇ।
ਤੇ
ਆਈ ਸ਼ੌਂਕ ਪੂਰੇ ਕਰਦੇ ਕਰਦੇ ਸਾਡਾ ਤਾਂ ਇੱਕ ਕਮਰੇ ਨੇ ਬੁਰਾ ਹਾਲ ਕਰਤਾ।
ਸਾਨੂੰ ਇਹ 6 ਦਿਨ ਹੋ ਗਏ ਆ ਮਿੱਟੀ ਨਾਲ ਮਿੱਟੀ ਹੋਏ ਪਏ ਆ ਤੇ ਬੁਰਾ ਹਾਲ ਹੋਇਆ ਪਿਆ ਆ, ਤੇ ਲੱਕ ਦੁਖਦੇ, ਲੱਤਾਂ ਦੁਖਦੀਆਂ ਸਾਰਿਆਂ ਦੀਆਂ।
ਘੰਟੀ ਵਾਲਾ ਕੀ ਬਣੂਗਾ ਸਾਡਾ?
ਬਾਕੀ ਏਦਾਂ ਹੀ ਮਿਹਨਤ ਕਰਕੇ ਆ ਜੀ ਸਾਰਾ ਕੁਛ। ਪਹਿਲੇ ਤਾਂ
ਬਾਕੀ ਬੱਚਿਆਂ ਦੇ ਸੁਪਨੇ ਪੂਰੇ ਵੀ ਕਰਨੇ ਚਾਹੀਦੇ ਆ ਪਰਮਾਤਮਾ।
ਰਾਤੀ ਉੱਤੇ ਘੋਲਾ ਪਾਉਣਾ ਸੀ, ਪਹਿਲੇ ਜਾ ਕੇ ਚੋਚ ਜਾ ਕੇ ਰੇਤਾ ਲੈ ਕੇ ਆਏ, ਬਹੁਤ ਬਾਣ ਹੋਇਆ ਉੱਥੇ ਤਾਂ।
ਓਏ ਰਾਤੀ ਹਨੇਰੇ ਇੰਨਾ ਉੱਥੇ ਜੰਗਲਖਾਨਾ ਸੀ ਨਾ।
ਤੇ ਜੇ ਆਪਾਂ ਹੁਣ ਵੀ ਗਏ ਨਾ ਲੈਣ ਤੇ ਫਿਰ ਵਲੌਗ ਵਿੱਚ ਐਡ ਕਰਾਂਗੇ ਉਹਨੂੰ। ਤੇ ਬਹੁਤ ਭੰਗ ਭੁੰਗ ਬਹੁਤ ਕੁਛ ਸੀਗਾ ਉੱਥੇ, ਜੰਗਲ ਹੀ ਸੀਗਾ, ਘਬਰਾਹਟ ਹੀ ਹੁੰਦੀ ਸੀ ਉੱਥੇ ਤਾਂ।
ਹਾਂ ਜੀ, ਦੇਖਿਓ ਤੁਸੀਂ ਕਹਿਣਾ ਹਾਏ ਹਾਏ ਤੂੰ ਕਿੱਥੋਂ ਰੇਤਾ ਲਿਆਂਦੀ।
ਬੜੀ ਦੂਰੋਂ ਰੇਤਾ ਲੈ ਕੇ ਆਏ। ਪਤਾ ਕੀ ਚੱਕਰ ਆ, ਜਾਂ ਤਾਂ ਸਾਨੂੰ ਟਰਾਲੀ ਸਟਾਉਣੀ ਪੈਣੀ ਸੀ ਰੇਤਾਂ ਦੀ, ਤੇ ਰੇੜਾ ਜਿਹੜਾ ਉਹ ਮਿਲਦਾ ਨਹੀਂ ਪਿਆ ਸੀ ਕਿਤੇ ਵੀ, ਫਿਰ ਆਪ ਹੀ ਢੋਈ ਅਸੀਂ ਸਾਰੀ।
ਫਿਰ ਟਰਾਲੀ ਅਸੀਂ ਕੀ ਕਰਨੀ ਸੀ, ਕਿਉਂਕਿ ਸਾਡੇ ਤਾਂ ਉੱਪਰ ਹੀ ਇੱਕ ਕਮਰੇ।
ਜੇ ਟਰਾਲੀ ਸਟਾਲ ਤੇ ਟਰਾਲੀ ਸਾਨੂੰ ਕੋਈ ਫਾਇਦਾ ਨਹੀਂ ਸੀਗਾ, ਫਿਰ ਉੱਦਾਂ ਵੀ 3-4 ਹਜ਼ਾਰ ਰੁਪਏ ਟਰਾਲੀ ਡਿੱਗਣੀ ਸੀਗੀ ਤੇ ਲੱਗਣੀ ਹੈ ਨਹੀਂ ਸੀ, ਸਾਰੀ ਸਾਰੀ ਰੋਲਣੀ ਸੀਗੀ ਮਿੱਟੀ।
ਪਾਣੀ ਪਾਣੀ ਪਾਣੀ।
ਲਓ ਜੀ, ਆਹ ਵਾਲਾ ਕਲਰ ਹੋ ਗਿਆ ਆ। ਕਲਰ ਵਿੱਚ ਕਿੱਧਰ ਦੀਦਾ ਏ? ਇਹ ਕੀ ਚੱਕਰ, ਕਲਰ ਵਿੱਚ ਦੀਦਾ ਹੀ ਨਹੀਂ ਫੋਨ ਦੇ।
ਇੱਦਾਂ ਪਤਾ ਲੱਗਦਾ ਕਲਰ ਆਹ ਵਾਲਾ ਹੋਇਆ ਆ। ਇਹ ਮੇਰਾ ਰੋਸ਼ਨੀ ਕਰਕੇ ਨਹੀਂ ਦਿਸਣ ਦਿਆ। ਇਹ ਵਾਲਾ ਕਲਰ ਆ, ਉਹ ਤਾਂ ਡਾਰਕ ਆ, ਇੱਦਾਂ ਲਾਈਟ ਲੱਗਣ ਦੀ ਆ, ਇਹ ਚੱਕਰ। ਲਓ ਜੀ, ਡੈਡੀ ਹੁਣੀ ਆ ਗਏ ਆ ਛੱਡ ਕੇ। ਖਲਾਰਾ ਦੇਖੋ, ਮੰਮੀ ਉਹਨਾਂ ਨੂੰ ਛੱਡ ਕੇ ਆ ਗਏ। ਮੰਮੀ ਹੁਣ ਕਹਿੰਦੇ ਮੈਂ ਪੱਕਾ ਹੀ ਚੱਲ ਜਾਣਾ, ਆਉਣਾ ਨਹੀਂ ਹਨਾ। ਡੈਡੀ ਪੱਕਾ ਚੱਲ ਗਏ?
ਆਇਆ
ਕਿੰਨੇ ਦਿਨਾਂ ਬਾਅਦ ਆਉਣਾ? ਡੈਡੀ ਕਹਿੰਦੇ ਆਈ ਸਮਝ। ਮੰਮੀ ਮੈਂ ਸਾਡੀ ਤਾਂ ਉੱਥੇ ਵੀ ਨੀ ਦਿਲ ਲੱਗਣਾ, ਦੇਖਿਓ ਹੁਣ ਆਈ ਲੋ ਮੰਮੀ 2 ਦਿਨਾਂ ਤੱਕ।
ਲਓ ਜੀ, ਰੰਗ ਹੋ ਚੁੱਕਿਆ, ਇੱਕ ਕੋਟ ਵੱਜ ਗਿਆ ਆ ਤੇ ਬਾਕੀ ਜਿਹੜਾ ਆ ਉਹ ਵੀ ਰੈਡੀ ਹੋ ਜਾਣਾ ਅੱਜ। ਤੇ ਜਿੰਨਾ ਕੁ ਵੀ ਰੈਡੀ ਹੋਇਆ ਅੱਜ ਅਸੀਂ ਬੈੱਡ ਇੱਧਰ ਲਾ ਲੈਣੇ ਆ।
ਹੁਣ ਅਸੀਂ ਗੀਠੀ ਤੋੜ ਦੇਣੀ ਆ ਇਹ ਵਾਲੀ, ਕਿਉਂਕਿ ਅਸੀਂ ਜਿਹੜੀ ਅਲਮਾਰੀ ਆ, ਮਤਲਬ ਕਿ ਨਵਾਂ ਸਭ ਕੁਝ ਕਰਨਾ, ਤੁਹਾਨੂੰ ਦਿਖਾਵਾਂਗੇ ਕੀ ਕਰਨਾ ਆ। ਹੁਣ ਲੱਗੀ ਸਾਈਡ ਤੇ ਹੋ ਜਾਓ ਆ, ਵਿਛਾ ਲੈਣਾ ਹੀ ਥੱਲੇ। ਐਨਕਾਂ ਲਾਉਣ ਚੱਲੇ ਆ ਹੈ।
ਕੱਟਣਾ ਚਾਚੀ, ਚਾਚੀ ਪੱਟਾ ਤਰਬੂਜ ਕੱਟਣਾ,
ਲਓ ਜੀ, ਐਨਕਾਂ ਲੱਗੀਆਂ ਲੱਗਣ।
ਐਨਕਾਂ ਹੋ ਗਈਆਂ ਤੇ ਰੁਮਾਲ ਮੇਰਾ ਕਿੱਥੇ?
ਤਰਬੂਜ ਕੱਟਣਾ।
ਮੰਮਾ ਆਪਣ ਨੂੰ ਕਹਿ ਦੇ।
ਚਲੋ ਦੂਸਰਾ ਕੱਟ ਦੇ।
ਦੇਸੀ ਨੁਸਖਾ, ਦੇਸੀ ਨੁਸਖਾ ਕਾਮਯਾਬ ਹੋ ਗਿਆ, ਹੋ ਗਿਆ ਜੀ, ਹੋ ਗਿਆ। ਵਾਹ ਵਾਹ, ਇਹ ਕੀ ਲੈ ਕੇ ਆਏ?
ਇੱਧਰ ਖੜੇ ਹੋ ਕੇ ਬਣਾ। ਲਾਇਸੈਂਸ ਗਿਆ ਅੱਜ ਤੇ ਬਹੁਤ ਖੁਸ਼ੀ ਹੋਈ ਮੈਨੂੰ, ਲਾਇਸੈਂਸ ਮੇਰਾ ਆ ਗਿਆ। ਦੇਖਦੇ ਹੁਣ ਓਪਨ ਕਰਕੇ ਇਹਨੂੰ ਆਪਾਂ।
ਗੱਡੀ ਦੇ ਡਰਾਈਵਰ ਪੱਕੇ ਬਣ ਗਏ ਨਾ ਤੁਸੀਂ ਤੇ।
ਪੱਕਾ ਲਾਇਸੈਂਸ ਆ ਗਿਆ ਜੀ।
ਕਾਈ ਤੇ ਆਈ ਤੁਹਾਨੂੰ।
ਹੁਣ ਅਸੀਂ ਕੰਮ ਕਰਾਂਗੇ ਡਟ ਕੇ ਤੇ ਫਿਰ ਫਿਰ ਲਾਦਾ ਕਰਾਂਗੇ। ਹੈਂ, ਲਾਇਸੈਂਸ ਮਿਲ ਗਿਆ, ਮਿਲ ਗਿਆ, ਮਿਲ ਗਿਆ।
ਲਾਇਸੈਂਸ ਆ ਗਿਆ ਆ।
ਲਓ ਜੀ, ਲਾਇਸੈਂਸ ਸਾਡਾ ਆ ਗਿਆ ਆ।
ਜੇ ਕਿਸੇ ਨੇ ਫੇਰਾ ਲਗਵਾਉਣਾ ਹੋਵੇ ਤਾਂ ਲਗਵਾ ਸਕਦੇ ਹੋ।
ਤੇ ਕਿਸੇ ਨੇ ਫੇਰਾ ਲਗਾਉਣਾ, ਟੂਰ ਤੇ ਜਾਣਾ ਹੋਵੇ, ਕਿਤੇ ਵੀ ਜਾਣਾ ਹੋਵੇ, ਸਾਨੂੰ ਸਾਡਾ ਸੰਪਰਕ ਕਰ ਸਕਦੇ ਹੋ।
ਹਾਂ, ਜੇ ਕਿਸੇ ਨੇ ਟੂਰ ਤੇ ਜਾਣਾ ਜ਼ਰੂਰ ਦੱਸਿਓ, ਨਾਲ ਅਸੀਂ ਵੀ ਫ੍ਰੀ ਤੇ ਜਾਵਾਂਗੇ। ਕਿਸੇ ਨੇ ਜੇ ਡਲਹੌਜੀ ਡਲਹੌਜੀ ਸ਼ਿਮਲਾ ਸ਼ਿਮਲਾ ਜਾਣਾ ਆ ਫੇਰ ਦੱਸਿਓ। ਜਿੱਥੇ ਜਿੱਥੇ ਬਰਫ਼ ਬੁਰਫ ਪੈਂਦੀ ਹੋਵੇ ਕਹਿਰ ਦੀ, ਜ਼ਰੂਰ ਦੱਸਿਓ।
ਕਿਤੇ ਵੀ ਜਾਣਾ ਹੋਵੇ ਸਾਨੂੰ ਤੁਸੀਂ ਦੱਸ ਸਕਦੇ ਹੋ। ਹਾਂ, ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਏ ਮੈਂ ਜਾਣ ਦਿਲ ਕਰਦਾ।
ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਡੇ ਵਲੌਗਸ ਨੂੰ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਤੁਸੀਂ ਵੀ ਕਹਿ ਦਿਓ।
ਤੇ ਪਿਆਰਾ ਜਿਹਾ ਕਮੈਂਟ ਕਰਿਓ। ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਆ, ਜੇ ਕਿਸੇ ਨੇ ਜਾਣਾ ਹੋਵੇ ਸ਼ਿਮਲਾ ਡਲਹੌਜੀ ਤਾਂ ਤੁਸੀਂ ਜਾ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਸਾਡਾ ਲਾਇਸੈਂਸ ਆ ਗਿਆ ਆ। ਮੈਂ ਵੀ ਫ੍ਰੀ ਦੀ ਜਾ ਸਕਦੀ ਹਾਂ ਤੁਹਾਡੇ ਨਾਲ। ਜ਼ਰੂਰ ਕਮੈਂਟ ਕਰਿਓ ਜੇ ਕਿਸੇ ਨੇ ਜਾਣਾ ਹੋਇਆ ਤਾਂ ਫੋਨ ਕਾਲ ਜ਼ਰੂਰ ਕਰਿਓ, ਤੇ ਫੋਨ ਕਾਲ ਨਹੀਂ ਮੈਸੇਜ ਕਰਿਓ, ਫਿਰ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗੀ।
ਕੱਛੂ ਮਗਰ ਹੀ ਕਰਦਾ।
ਇੱਥੇ ਆਪਾਂ ਕਰਦੇ ਆ ਬਲੌਗ the and. Channel ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। Bye bye.